ਤਾਰਾਂ ਵਾਲੇ ਪੁਲ ਤੇ ਕੋਈ ਟਾਈਮ ਹੈਗਾ ਸੀ ਜਦੋਂ ਬਿਜਲੀ ਜਿਹੜੀ ਨਾ ਉੱਥੇ ਬਣਾ ਕੇ ਤੇ ਸਾਰੇ ਅੰਮ੍ਰਿਤਸਰ ਨੂੰ ਸਪਲਾਈ ਕੀਤੀ ਜਾਂਦੀ ਸੀ। ਸਾਰਾ ਪਾਣੀ ਜਿਹੜਾ ਨਾ ਪਿੱਛੋਂ ਆ ਕੇ ਨਹਿਰ ਦਾ ਵੱਜਦਾ ਸੀ। ਇਹਦੇ ਛੇ ਦਰ ਹੈਗੇ ਜੇ। ਇਸ ਜਗ੍ਹਾ ਤੇ ਜਿਹੜਾ ਨਾ ਪਾਣੀ ਆਹ ਛੇ ਦਰ ਜਿਹੜੇ ਥੱਲਿਓਂ ਵੀ ਤੁਹਾਨੂੰ ਮੈਂ ਵਿਖਾਏ ਆ, ਇਹ ਛੇ ਦਰ ਜਿਹੜੇ ਨਾ ਅੱਗੇ ਜਾ ਕੇ ਤਿੰਨ ਟਰਮੀਨਲਾਂ ਨੂੰ ਫੀਡ ਕਰਦੇ ਸੀ ਪਾਣੀ ਤੇ ਸਾਰੇ ਅੰਮ੍ਰਿਤਸਰ ਨੂੰ ਜਿਹੜੀ ਇੱਥੋਂ ਸਪਲਾਈ ਕੀਤੀ ਜਾਂਦੀ ਸੀ। ਤੇ ਭਾਖੜਾ ਡੈਮ ਦਾ ਇੱਕ ਹਿਸਾਬ ਨਾਲ ਕੰਮ ਜਿਹੜਾ ਨਾ ਉਹ ਇਹਦੇ ਕੋਲ ਲਿਆ ਜਾਂਦਾ ਸੀ। ਇਹਦੇ ਅੱਗੇ ਜਾ ਕੇ ਨਾ ਉਹ ਕਮਰੇ ਦੇ ਵਿੱਚ ਜਨਰੇਟਰ ਲੱਗੇ ਆ, ਆਹ ਤਿੰਨੇ ਜਨਰੇਟਰ ਲੱਗੇ ਆ। ਤੇ ਆਹ ਇਹਦੇ ਵਿੱਚ ਤਾਰਾਂ ਦਾ ਸਪਲਾਈ ਦਾ ਸਿਸਟਮ ਸੀ ਪਹਿਲਾਂ ਆਹ ਜਿਹੜਾ ਆ ਕੇ ਪਾਣੀ ਜਿਹੜਾ ਇਕੱਠਾ ਹੋ ਕੇ ਤੇ ਫਿਰ ਨਹਿਰ ਦੇ ਵਿੱਚ ਰਲ ਜਾਂਦਾ ਸੀ। ਇਹ ਨਹਿਰ ਨਾ ਸ਼ਾਹਜਹਾਨ ਨੇ 1628 ਚ ਬਣਾਈ ਸੀ ਜੇ ਤੇ 6500 ਕਿਊਬਿਕ ਫੁੱਟ ਪਰ ਸੈਕਿੰਡ ਜਿਹੜੀ ਹੈ ਕੱਢਦੀ ਸੀ ਪਾਣੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਦੇ ਪੰਜ ਸਰੋਵਰਾਂ ਨੂੰ ਜਿਹੜੇ ਨਾ ਹੰਸਲੀ ਬਣਾ ਕੇ ਪਾਣੀ ਜਿਹੜਾ ਨਾ ਇੱਥੋਂ। ਨਹਿਰ ਹੁਣ ਚੱਲਦੀ ਆ, ਇੱਥੇ ਪੂਰੀ ਸਾਫ਼ ਸਫਾਈ ਆ। ਆਹ ਵੇਖ ਲਓ, ਉਹ ਚਲੇ ਗਿਆ ਲਫਾਫਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਆ ਸਰਦਾਰ ਪ੍ਰੀਤਮ ਸਿੰਘ ਜੀ ਬਾਜਵਾ, ਹਾਂਜੀ, ਤੇ ਅਸੀਂ ਦੋਵੇਂ ਭਰਾ ਚੱਲੇ ਆਂ ਤਾਰਾਂ ਵਾਲੇ ਪੁਲ ਤੇ। ਤੇ ਤਾਰਾਂ ਵਾਲੇ ਪੁਲ ਤੇ ਕੋਈ ਟਾਈਮ ਹੈਗਾ ਸੀ ਜਦੋਂ ਬਿਜਲੀ ਜਿਹੜੀ ਨਾ ਉੱਥੇ ਬਣਾ ਕੇ ਤੇ ਸਾਰੇ ਅੰਮ੍ਰਿਤਸਰ ਨੂੰ ਸਪਲਾਈ ਕੀਤੀ ਜਾਂਦੀ ਸੀ। ਜੋ ਭਾਖੜਾ ਡੈਮ ਦਾ ਕੰਮ ਆ ਨਾ, ਉਹ taranwala pul ਕਿਸੇ ਵੇਲੇ ਕਰਦਾ ਸੀ। ਤੇ ਅੱਜ ਜਾ ਕੇ ਆਪਾਂ ਉੱਥੇ ਵੇਖਨੇ ਆਂ ਅੱਜ ਦੇ ਸਮੇਂ 'ਚ ਉਹਦੇ ਕੀ ਹਾਲਾਤ ਆ। ਤੇ 1930 ਦੇ ਵਿੱਚ ਮਤਲਬ ਇਹ ਜਿਹੜੇ ਗੋਰਿਆਂ ਨੇ ਜਿਹੜਾ ਨਾ ਬਾਹਰੋਂ ਮਸ਼ੀਨਾਂ ਲਿਆ ਕੇ ਸਵਿਟਜ਼ਰਲੈਂਡ ਤੇ ਇੰਗਲੈਂਡ ਤੋਂ, ਤਾਂ ਉਹ ਲਾਈਆਂ ਸੀ। ਤੇ ਉਹਨਾਂ ਦੀ ਹਾਲਾਤ ਸਾਰੇ ਵੇਖਦੇ ਆਂ ਤੇ ਕੀ ਮੇਨਟੇਨੈਂਸ ਜਿਹੜੀ ਕੀਤੀ ਆ ਉਹ ਵੀ ਵਿਖਾਨੇ ਤੁਹਾਨੂੰ। ਤੇ ਬੜੇ ਉੱਥੇ ਪਹੁੰਚ ਕੇ ਬਾਕੀ ਸਾਰਾ ਕੁਝ ਤੁਹਾਨੂੰ ਅਸੀਂ ਵਿਖਾਨੇ ਆਂ। ਤੇ ਜਲੰਧਰ ਵਾਲੇ ਪਾਸਿਓਂ ਆਉਂਦੇ ਆ ਨਾ ਜੀ, ਆਹ ਗੋਲਡਨ ਗੇਟ ਆ ਅੰਮ੍ਰਿਤਸਰ ਦਾ, ਜਿਹੜਾ ਐਂਟਰੈਂਸ ਗੇਟ ਕਿਹਾ ਜਾ ਸਕਦਾ। ਇਹ ਇੱਥੋਂ ਆਪਾਂ ਚੱਲ ਜਾਣਾ, ਇੱਥੋਂ ਲਗਭਗ 1.5-2 ਕਿਲੋਮੀਟਰ ਅੱਗੇ ਜਾ ਕੇ ਨਾ ਤਾਂ taranwala pul ਆਉਣਾ। ਤੇ ਚੱਲਦੇ ਆਂ ਜੀ ਫਿਰ ਆਪਾਂ ਹੁਣ ਇੱਥੋਂ ਅੱਗੇ। ਅੱਗੇ ਆ ਕੇ ਨਾ ਜਿਹੜਾ ਪੁਲ ਸਿੱਧਾ ਚੜ੍ਹਦਾ ਨਾ ਓਵਰ ਬ੍ਰਿਜ, ਉਹ ਨਹੀਂ ਜੇ ਚੜ੍ਹਨਾ, ਉਹਦੇ ਨਾਲ ਲੈਫਟ ਲੈ ਲੈਣਾ ਇਸੇ ਤਰ੍ਹਾਂ। ਹਾਂਜੀ, ਲਓ ਜੀ, ਆਪਾਂ ਨਾ ਆ ਗਏ ਜੇ ਅੰਮ੍ਰਿਤਸਰ ਦਾ ਜਿਹੜਾ ਬਿਜਲੀ ਘਰ ਸੀ ਨਾ ਕਿਸੇ ਟਾਈਮ ਤੇ ਉੱਥੇ। ਤੇ ਆਹ ਇਹਦਾ ਪੂਰਾ ਇਤਿਹਾਸ ਜਿਹੜਾ ਤੁਹਾਨੂੰ ਇਹਦੇ ਵਿੱਚੋਂ ਦੱਸਦੇ ਆਂ। ਇਹ ਨਹਿਰ 1928 ਚ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਆਪਣੇ ਬਾਗਾਂ ਨੂੰ ਸਿੰਚਾਈ ਲਈ ਜਿਹੜੀ ਉਹ ਬਣਾਈ ਸੀ। ਇਸ ਦਾ ਨਾਂ ਉਸਨੇ ਹੰਸਲੀ ਨਹਿਰ ਰੱਖਿਆ ਸੀ। ਤੇ ਬਾਅਦ ਚ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਪਵਿੱਤਰ ਸਰੋਵਰਾਂ ਦੇ ਜਲ ਦੀ ਸਪਲਾਈ ਵੀ ਇਸੇ ਨਹਿਰ ਤੋਂ ਹੀ ਜਿਹੜੀ ਉਹ ਕੀਤੀ ਆ। 1930 ਚ ਆ ਕੇ ਨਾ ਇਹ ਬਿਜਲੀ ਘਰ ਦਾ ਇਹਦੇ ਕੋਲ ਕੰਮ ਲਿਆ ਗਿਆ ਤੇ ਇੱਥੋਂ ਸਾਰੇ ਪਿੰਡ ਅੰਮ੍ਰਿਤਸਰ ਨੂੰ ਜਿਹੜੀ ਨਾ ਬਿਜਲੀ ਦੀ ਸਪਲਾਈ ਜਿਹੜੀ ਹੈ ਨਾ ਉਹ ਹੁੰਦੀ ਰਹੀ ਆ। ਸ੍ਰੀ ਦਰਬਾਰ ਸਾਹਿਬ ਨੂੰ ਵੀ ਇੱਥੋਂ ਜਾਂਦੀ ਰਹੀ ਹੈ ਬਿਜਲੀ। ਆਹ ਜੀ ਆਪਾਂ ਬਿਜਲੀ ਘਰ ਦੇ ਵਿੱਚ ਹੀ ਹੁਣ ਤੁਰੇ ਫਿਰਦੇ ਆ। ਤੇ ਆਹ ਥੱਲੇ ਵੇਖੋਗੇ ਨਾ ਤੇ ਛੇ ਦਰ ਸੀ। ਅਸੀਂ ਵਾਹਵਾ ਨੀਵੇਂ ਥਾਂ ਤੇ ਖੜ੍ਹੇ ਆਂ ਇਸ ਵੇਲੇ, ਕਿਉਂਕਿ ਪਾਣੀ ਉੱਤੋਂ ਜਿਹੜਾ ਨਾ ਥੱਲੇ ਆਂਦਾ ਸੀ ਤੇ ਆਹ ਜਿਹੜੀ ਜਗ੍ਹਾ ਤੇ ਸਾਰਾ ਪਾਣੀ ਜਿਹੜਾ ਨਾ ਪਿੱਛੋਂ ਆ ਕੇ ਨਹਿਰ ਦਾ ਵੱਜਦਾ ਸੀ। ਇਹਦੇ ਛੇ ਦਰ ਹੈਗੇ ਜੇ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਦਰ ਆ। ਹਾਂਜੀ, ਛੇ ਦਰਾਂ ਚੋਂ ਜਾ ਕੇ ਨਾ ਪਾਣੀ ਤੇ ਅੱਗੇ ਤਿੰਨ ਟਰਮੀਨਲ ਲੱਗੇ ਸੀ, ਜਿੱਥੋਂ ਇਹ ਅੱਗੇ ਚੱਲ ਕੇ ਪਾਣੀ ਜਿਹੜਾ ਨਾ, ਜਨਰੇਟਰ ਜਿਹੜੇ ਅੱਗੇ ਆ, ਫਿਰ ਉਹ ਇਹ ਤੋਂ ਅੱਗੇ ਜਨਰੇਟਰ ਸੀ, ਜਨਰੇਟਰਾਂ ਤੱਕ ਇੱਥੋਂ ਪਾਣੀ ਦੀ ਜਿਹੜੀ ਨਾ ਪਹੁੰਚ ਸੀ। ਹਾਂਜੀ, ਤੇ ਆਹ ਪੁਰਾਣੀਆਂ ਜਿਹੜੀਆਂ ਹੈਗੀਆਂ ਜੇ ਸਾਰੀਆਂ ਹੀ, ਆਹ ਵੇਖੋਗੇ ਪੁਰਾਣੇ ਚਾਦਰਾਂ ਉਹੀ, ਪਰ ਹਲੇ ਪੂਰੀ ਸੈਂਚਰੀ ਨਹੀਂ ਹੋਈ ਇਹਨੂੰ। ਤੇ 1930 ਦੀ ਸਾਰੀ ਗੱਲ ਆ। ਹਾਂਜੀ, ਤੇ ਕਿਸੇ ਵੇਲੇ ਤੇ ਬੇਬਾਦ ਬਿਲਕੁਲ ਹੈਗਾ ਸੀ। ਹੁਣ ਇਹਨੂੰ ਇਹਨਾਂ ਨੇ ਥੋੜ੍ਹਾ ਜਿਹਾ ਨਾ ਮੋਡੀਫਾਈ ਕਰਕੇ ਨਾ ਤੇ ਵਧੀਆ ਬਣਾ ਤਾ। ਆਹ ਇੱਕ ਦਰ ਖੁੱਲ੍ਹਾ ਵਾ, ਇਹਦੇ ਥੱਲੋਂ ਦੀ ਨਿਕਲ ਕੇ ਨਾ ਤੇ ਤੁਹਾਨੂੰ ਅਗਲਾ ਹਿੱਸਾ ਵੀ ਵਿਖਾਨਾ। ਆਹ ਟਰਮੀਨਲ ਲੱਗੇ ਆ, ਜਿਸ ਤਰ੍ਹਾਂ ਇਹਦੇ ਦੋ ਦਰਾਂ ਦੇ ਅੱਗੇ ਇੱਕ ਟਰਮੀਨਲ ਆਹ ਲੱਗਾ, ਇਸੇ ਤਰ੍ਹਾਂ ਦੋ ਦੋ ਦੇ ਵਿੱਚ ਨਾ ਦਰਾਂ ਦੇ ਅੱਗੇ ਫਿਰ ਇੱਕ ਟਰਮੀਨਲ ਲੱਗਾ ਸੀ। ਟਰਮੀਨਲ ਤੋਂ ਅੱਗੇ ਜਿਹੜਾ ਨਾ ਉਹਨਾਂ ਨੇ ਜਨਰੇਟਰ ਲਾਏ ਸੀ, ਜਿੱਥੋਂ ਬਿਜਲੀ ਜਨਰੇਟ ਹੁੰਦੀ ਸੀ ਤੇ ਸਾਰੇ ਅੰਮ੍ਰਿਤਸਰ ਨੂੰ ਜਿਹੜੀ ਇੱਥੋਂ ਸਪਲਾਈ ਕੀਤੀ ਜਾਂਦੀ ਸੀ। ਤੇ ਭਾਖੜਾ ਡੈਮ ਦਾ ਇੱਕ ਹਿਸਾਬ ਨਾਲ ਕੰਮ ਜਿਹੜਾ ਨਾ ਉਹ ਇਹਦੇ ਕੋਲ ਲਿਆ ਜਾਂਦਾ ਸੀ। ਆਹ ਐਂਟਰੈਂਸ ਜੇ ਇਹਦੀ, ਤੇ ਆਸ ਪਾਸੇ ਜਿਹੜੇ ਨਾ ਆਹ ਲੱਗਿਆ ਫੁੱਲ ਬੂਟੇ ਤੇ ਵੱਖ ਵੱਖ ਤਰ੍ਹਾਂ ਦੇ ਜਿਹੜੇ ਨਾ ਕੋਈ ਪਹਿਲੇ ਜਿਹੜੇ ਬੂਟੇ ਆ ਉਹ ਪ੍ਰੀਜ਼ਰਵ ਕੀਤੇ ਆ ਤੇ ਕੁਛ ਹੁਣ ਵਾਲੇ ਵੀ ਜਿਹੜੇ ਆ ਉਹਨਾਂ ਨਵੇਂ ਵੀ ਲਾਏ ਆ। ਤੇ ਲਗਭਗ ਹਰੇਕ ਜਿਹੜਾ ਪੌਦੇ ਦਾ ਨਾਂ ਵੀ ਲਿਖ ਕੇ ਨਾ ਇਹਨਾਂ ਨੇ ਲਾਇਆ ਆ। ਤੇ ਅੱਗੇ ਤੁਹਾਨੂੰ ਆਹ ਦਿਖਾਉਂਦੇ ਆ ਜਿੱਥੋਂ ਇਹਨਾਂ ਨੇ ਪਾਣੀ ਜਿਹੜਾ ਨਾ ਥੱਲੇ ਜਾਂਦਾ। ਆਹ ਹਰੇਕ ਪੌਦੇ ਦਾ ਨਾਂ ਕੋਸ਼ਿਸ਼ ਕੀਤੀ ਇਹਨਾਂ ਨੇ ਲਿਖ ਕੇ ਲਾ ਕੇ ਰੱਖਣ ਦੀ। ਤੇ ਆਹ ਜੇ ਜਿੱਥੋਂ ਇਸ ਜਗ੍ਹਾ ਤੇ ਜਿਹੜਾ ਨਾ ਪਾਣੀ, ਆਹ ਛੇ ਦਰ ਜਿਹੜੇ ਥੱਲਿਓਂ ਵੀ ਤੁਹਾਨੂੰ ਮੈਂ ਵਿਖਾਏ ਆ, ਇਹ ਛੇ ਦਰ ਜਿਹੜੇ ਨਾ ਅੱਗੇ ਜਾ ਕੇ ਤਿੰਨ ਟਰਮੀਨਲਾਂ ਨੂੰ ਫੀਡ ਕਰਦੇ ਸੀ ਪਾਣੀ। ਤੇ ਉਹ ਤਿੰਨ ਟਰਮੀਨਲ ਜਿਹੜੇ ਆ ਨਾ ਅੱਗੇ ਫਿਰ ਉਹ ਜਨਰੇਟਰ ਜਿਹੜੇ ਆ ਉਹਨਾਂ ਤੱਕਰ ਜਿਹੜੀ ਉਹ ਪਹੁੰਚਾ ਕੇ ਤੇ ਉੱਥੋਂ ਜਨਰੇਟ ਕਰਦੇ ਸੀ ਬਿਜਲੀ। ਅੱਗੇ ਇਹਦੇ ਨਾਲ ਨਾਲ ਇਹਨਾਂ ਨੇ ਨਾ ਸੈਰਗਾਹ ਵੀ ਬਣਾ ਤੀ ਆ। ਹਾਂਜੀ, ਤੇ ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਲੋਕੀ ਸੈਰ ਵੀ ਕਰਦੇ ਆ। ਤੇ ਆਹ ਦਰਖਤ ਜਿਹੜੇ ਆ ਇਹਨਾਂ ਦੇ, ਆਹ ਵੇਖੋ, ਪੁਰਾਣੇ ਦਰਖਤ ਆ, ਉਹਨਾਂ ਦੀ ਵੈਸੇ ਇਹਨਾਂ ਨੇ ਸੰਭਾਲ ਕੀਤੀ ਆ। ਵੈਸੇ ਸਿੰਬਲ ਦਾ ਦਰਖਤ ਆ, ਸਿੰਬਲ ਰੁੱਖ ਸਰਾਹਰਾ ਅਤਿ ਦੀਰਘ ਅਤਿ ਮੁੱਚ, ਗੁਰੂ ਸਾਹਿਬ ਨੇ ਜਿਹਦੇ ਬਾਰੇ ਫਰਮਾਇਆ ਸੀ। ਆਹ ਆਹ ਅੱਗੇ ਟਰਮੀਨਲ ਆ ਤਿੰਨ, ਤੇ ਇੱਕ ਇਹਦੇ ਅੱਗੇ ਜਾ ਕੇ ਨਾ ਉਹ ਕਮਰੇ ਦੇ ਵਿੱਚ ਜਨਰੇਟਰ ਲੱਗੇ ਆ। ਹਾਂਜੀ, ਤੇ ਉੱਥੋਂ ਫਿਰ ਸਾਰੀ ਬਿਜਲੀ ਜਿਹੜੀ ਆ ਉਹ ਪੈਦਾਵਾਰ ਕਰਕੇ ਤੇ ਅੱਗੇ ਫਿਰ ਸਾਰਾ ਜਿਹੜਾ ਜੋ ਸਪਲਾਈ ਆ ਤਾਰਾਂ ਰਾਹੀਂ ਕੀਤੀ ਜਾਂਦੀ ਸੀ। ਤੇ ਸ਼ਾਇਦ ਜਿਹੜਾ ਪਾਣੀ ਐਸ ਪਾਸਿਓਂ ਆਉਂਦਾ ਸੀ ਜੇ, ਇੱਧਰੋਂ ਪਾਣੀ ਲਿਆ ਕੇ ਤੇ ਇਹਦੀ ਸਪਲਾਈ ਜਿਹੜੀ ਆ ਪਾਣੀ ਦੀ ਫਿਰ ਇੱਧਰੋਂ ਟਰਮੀਨਲਾਂ ਨੂੰ ਤੇ ਅੱਗੇ ਜਨਰੇਟ ਹੁੰਦੀ ਸੀ। ਜਨਰੇਟਰ ਜਿਹੜੇ ਨਾ ਇਸ ਕਮਰੇ ਦੇ ਵਿੱਚ ਹੀ, ਤੇ ਇਹ ਥੋੜ੍ਹਾ ਜਿਹਾ ਨੀਵੇਂ ਥਾਂ ਤੇ ਆ ਉਹਦੇ ਨਾਲ। ਇਹ ਜਿਹੜਾ ਜਨਰੇਟਰ ਰੂਮ ਆਹ, ਜਨਰੇਟਰ ਲੱਗੇ ਤਿੰਨ। ਹਾਂਜੀ, ਤੇ ਇਹਨਾਂ ਰਾਹੀਂ ਜਿਹੜੀ ਨਾ ਬਿਜਲੀ ਜਿਹੜੀ ਤਿਆਰ ਕੀਤੀ ਜਾਂਦੀ ਸੀ। ਬਹੁਤ ਪੁਰਾਣੇ, ਅਸੀਂ ਵੇਖਦੇ ਰਹੇ ਇਹਨਾਂ ਨੂੰ, ਪਰ ਇਹਦੇ ਇਤਿਹਾਸ ਬਾਰੇ ਪੂਰੀ ਖੋਜ ਜਿਹੜੀ ਆ ਨਹੀਂ ਕੀਤੀ, ਕਿਉਂਕਿ ਅਸੀਂ ਵੇਖ ਕੇ ਨਿਕਲ ਜਾਣਾ। ਆਹ ਤਿੰਨੇ ਜਨਰੇਟਰ ਲੱਗੇ ਆ ਤੇ ਆਹ ਇਹਦੇ ਵਿੱਚ ਤਾਰਾਂ ਦਾ ਸਪਲਾਈ ਦਾ ਸਿਸਟਮ ਸੀ ਪਹਿਲਾਂ ਆਹ ਜਿਹੜਾ, ਹੁਣ ਇੱਥੇ ਖੈਰ ਉਹ ਚੀਜ਼ਾਂ ਤੇ ਨਹੀਂ ਦੇਖ ਸਕਦੀਆਂ। ਟਰਮੀਨਲ ਰਾਹੀਂ ਇਹਨਾਂ ਨੂੰ ਇੱਥੋਂ ਪਾਣੀ ਆਉਂਦਾ ਸੀ ਪਿੱਛੋਂ ਤਿੰਨਾਂ ਜਨਰੇਟਰਾਂ ਨੂੰ। ਤੇ ਉਹ ਉੱਪਰ ਜਿਹੜੀ ਜਗ੍ਹਾ ਹੈਗੀ ਨਾ, ਆਹ ਇਹ ਜਿਹੜੀ ਜਗ੍ਹਾ, ਇਹ ਤਾਰਾਂ ਹੁੰਦੀਆਂ ਸੀ ਇੱਥੇ, ਸਾਰਾ ਜੋ ਅੱਗੇ ਸਟੋਰ ਕਰਕੇ ਤੇ ਬਿਜਲੀ ਜਿਹੜੀ ਇੱਥੋਂ ਸਪਲਾਈ ਹੁੰਦੀ ਸੀ। ਤੇ taranwala pul ਮੇਰੇ ਖਿਆਲ ਉਸੇ ਕਰਕੇ ਇਹਦਾ ਨਾਂ ਜਿਹੜਾ ਉਹ ਪਿਆ। ਤੇ ਜਿਹੜਾ ਥੱਲੇ ਤੁਹਾਨੂੰ ਮੈਂ ਥੋੜ੍ਹਾ ਇਹਨਾਂ ਦ੍ਰਿਸ਼ ਦਿਖਾ ਦਿੰਦਾ, ਆਹ ਵੇਖੋਗੇ ਤੇ ਆਹ ਨੀਵੇਂ ਥਾਂ ਤੇ ਆ ਸਾਰੀ ਜਗ੍ਹਾ। ਆਹ ਅੱਗੇ ਫਿਰ ਨਹਿਰ ਨੂੰ ਪਾਣੀ ਇਸੇ ਤਰ੍ਹਾਂ ਚੱਲਦਾ ਸੀ ਇੱਥੋਂ, ਤੇ ਫਿਰ ਉਹ ਅੱਗੇ ਨਹਿਰ ਨਾਲ ਹੀ ਰਲ ਜਾਂਦਾ ਸੀ। ਤੇ ਤੁਸੀਂ ਦੇਖ ਲਓ ਵੀ ਕਿਸੇ ਟਾਈਮ ਤੇ ਇਹਨੇ ਮਤਲਬ ਬਿਜਲੀ ਜਿਹੜੀ ਆ ਉਹ ਸਾਰੇ ਅੰਮ੍ਰਿਤਸਰ ਨੂੰ ਸਪਲਾਈ ਕੀਤੀ ਆ। ਤੇ ਭਾਖੜੇ ਦਾ ਕੰਮ ਜਿਹੜਾ ਵਾ ਉਹ ਇਹਦੇ ਕੋਲ ਲਿਆ ਜਾਂਦਾ ਸੀ। ਤੇ 1930 ਚ, ਕੋਈ ਬਹੁਤਾ ਵੱਡਾ ਲੰਮਾ ਸਮਾਂ ਨਹੀਂ ਹੋਇਆ, ਇੱਕ ਸੈਂਚੁਰੀ ਵੀ ਨਹੀਂ ਹੋਈ ਹਾਲੇ। ਆਹ ਜਨਰੇਟਰਾਂ ਤੋਂ ਪਾਣੀ ਨਾ ਇਹਨਾਂ ਦਰਾਂ ਰਾਹੀਂ ਫਿਰ ਵਾਪਸ ਆਉਂਦਾ ਜੇ, ਜਿਹੜਾ ਨਹਿਰ 'ਚ ਜਾਂਦਾ ਸੀ। ਉੱਪਰ ਆਪਾਂ ਜਨਰੇਟਰ ਵਿਖਾਏ ਆ, ਉਹ ਸਾਰੀ ਤਿਆਰੀ ਕਰਕੇ ਆਹ ਥੱਲੇ ਫਿਰ ਆ ਕੇ ਨਾ ਇੱਥੋਂ ਪਾਣੀ ਫਿਰ ਆਹ ਦਰ ਬਣ ਜਾਂਦੇ। ਤੇ ਆਹ ਤਿੰਨ ਜਗ੍ਹਾ ਤੇ ਤਿੰਨਾਂ ਜਨਰੇਟਰਾਂ ਦੇ ਵੱਖਰੇ ਵੱਖਰੇ ਇਹਨਾਂ ਨੇ ਇਸੇ ਤਰ੍ਹਾਂ ਲਾਏ ਆ। ਤੇ ਆਹ ਅੱਗੇ ਜਿਹੜੀ ਖੁੱਲ੍ਹੀ ਜਗ੍ਹਾ ਵਾ, ਉੱਥੇ ਆ ਕੇ ਪਾਣੀ ਜਿਹੜਾ ਇਕੱਠਾ ਹੋ ਕੇ ਤੇ ਫਿਰ ਨਹਿਰ ਦੇ ਵਿੱਚ ਰਲ ਜਾਂਦਾ ਸੀ। ਮੈਂ ਤੁਹਾਨੂੰ ਇੱਕ ਲਾ ਦਿੰਦਾ, ਇਹ ਆਹ ਦੂਜਾ ਦਰ, ਇਹਦੇ ਵਿੱਚ ਪਾਣੀ ਤੇ ਹੁਣ ਵੀ ਸ਼ਾਇਦ ਇਹਨਾਂ ਦੇ ਆਪਣੇ ਕਿਸੇ ਢੰਗ ਨਾਲ ਹੈਗਾ ਖੜ੍ਹਾ। ਇਹਨਾਂ ਦਰਾਂ 'ਚੋਂ ਜਿਹੜਾ ਪਾਣੀ ਹੋ ਕੇ ਨਾ ਸਾਰਾ ਤੇ ਫਿਰ ਇਹ ਅੱਗੇ ਨਹਿਰ ਦੇ ਵਿੱਚ ਰਲਦਾ ਸੀ ਤੇ ਇਸ ਤਰ੍ਹਾਂ ਬਿਜਲੀ ਜਿਹੜੀ ਉਹ ਪੈਦਾ ਹੁੰਦੀ ਸੀ। ਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਥੋੜ੍ਹਾ ਹਿੰਮਤ ਕਰਕੇ ਨਾ ਆਹ ਇੱਕ ਕੰਮ ਚੰਗਾ ਕਰਾ ਤਾ, ਜਿਹੜੀ ਇਹਦੀ ਸਾਂਭ ਸੰਭਾਲ ਕਰਾ ਤੀ ਆ। ਹਾਂਜੀ, ਤੇ ਆਹ ਦੇਖ ਲਓ, ਬੱਚਿਆਂ ਲਈ ਝੂਲੇ ਵੀ ਲਾਏ, ਉਹ ਵੀ ਆਨੰਦ ਮਾਣਦੇ ਆ। ਅੱਗੇ ਓਪਨ ਏਅਰ ਜਿੰਮ ਵੀ ਹੈਗਾ। ਹਾਂਜੀ, ਤੇ ਨਾਲ ਨਾਲ ਜਿਹੜੀ ਨਾ ਸੈਰਗਾਹ ਵੀ ਇਹਨਾਂ ਨੇ ਬਣਾ ਤੀ ਆ ਨਹਿਰ ਦੇ ਨਾਲ ਨਾਲ ਥੋੜ੍ਹੀ। ਇੱਥੇ ਅੱਗੇ ਜਾ ਕੇ ਤੇ ਫਿਰ ਇਹ ਕੱਚੀ ਹੋ ਜਾਂਦੀ ਆ ਉਹ ਸੈਰਗਾਹ ਜਿਹੜੀ ਆ ਨਾ, ਆਹ ਨਹਿਰ ਦੇ ਨਾਲ ਨਾਲ ਆ। ਹਾਂਜੀ, ਤਾਰਾਂ ਵਾਲੇ ਪੁਲ ਤੇ। ਤੇ ਅੱਗੇ ਜਾ ਕੇ ਦੂਰ ਤੱਕ ਚੱਲ ਜਾਂਦੀ ਆ, ਪਰ ਅੱਗੇ ਜਾ ਕੇ ਫਿਰ ਇਹ ਕੱਚੀ ਹੋ ਜਾਣੀ ਆ। ਤੇ ਆਹ ਜਿਹੜਾ ਵਾ ਥੱਲੇ ਦੇਖੋਗੇ ਸਾਰੇ ਬੱਚੇ ਜਿਹੜੇ ਆ ਉਹ ਆਨੰਦ ਲੈਣ ਡੇ ਆ। ਤੇ ਸਵੇਰ ਦੇ ਟਾਈਮ ਜਿਹੜਾ ਨਾ ਇੱਥੇ ਸੈਰ ਕਰਨ ਵਾਲਿਆਂ ਦੀ ਕਾਫੀ ਆਮਦ ਹੁੰਦੀ ਹੈ। ਤੇ ਉਹ ਅੱਗੇ ਜਿਹੜੇ ਆ ਓਪਨ ਏਅਰ ਜਿੰਮ ਹੈਗਾ, ਜਿਹੜਾ ਸੱਜੇ ਹੱਥ ਆਪਾਂ ਨੂੰ ਦਿਸਣ ਡਿਆ ਵਾ, ਤੇ ਖੱਬੇ ਹੱਥ ਆਪਣੇ ਨਹਿਰ ਚੱਲਦੀ ਪਈ ਆ। ਹਾਂਜੀ, ਤੇ ਆਹ ਵੇਖੋ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਨਾ ਇਹਨਾਂ ਨੇ ਲਾਏ ਆ ਸਾਰੇ ਜਿੰਮ ਦੇ ਜਿਹੜੇ ਜਿਹੜੇ ਔਜ਼ਾਰ ਹੁੰਦੇ ਆ, ਤੇ ਸਭ ਮਸ਼ੀਨਾਂ ਲੱਗੀਆਂ ਤੇ ਕਰਨ ਵਾਲੇ ਆ ਦੇਖ ਲਓ। ਤੇ ਸਵੇਰ ਦੇ ਟਾਈਮ ਆ ਇੱਥੇ ਮੈਂ ਕਈ ਵਾਰੀ ਆਇਆ, ਕਾਫੀ ਇੱਥੇ ਮਤਲਬ ਜਿਹੜੇ ਕਰਨ ਵਾਲੇ ਆਉਂਦੇ ਆ ਤੇ ਆਨੰਦ ਮਾਣਦੇ ਇਹਦਾ। ਤੇ ਆਹ ਜਿਹੜੀ ਅੱਗੇ ਜਾਣੀ ਆ, ਇਹੋ ਜਿਹੜੀ ਆ ਗਾਂਹ ਜਾ ਕੇ ਜਿਹੜੀ ਆ ਕੱਚੀ ਜਿਹੜੀ ਹੈਗੀ ਆ ਨਾ, ਆਹ ਪਾਥ ਬਣਿਆ ਆ ਨਾਲ ਨਾਲ, ਸਾਫ਼ ਹੈਗਾ ਪਾਥ, ਐਡੀ ਗੱਲ ਨਹੀਂ, ਪਰ ਅੱਗੇ ਜਾ ਕੇ ਨਾ ਇਹ ਸੁਲਤਾਨਵਿੰਡ ਪਿੰਡ ਵਾਲੀ ਸੜਕ ਨੂੰ ਮਿਲ ਜਾਂਦੀ ਆ। ਤੇ ਉਹਦੇ ਅੱਗੇ ਜਿਹੜੀ ਆ ਤੇ ਮੈਂ ਅੱਗੇ ਵਿਖਾਈ ਹੋਈ ਆ, ਉਹ ਜਿਹੜੀ ਸਾਡੇ ਕੋਟ ਮੇਸੋਂ ਤੋਂ ਆਉਂਦੀ ਇੱਧਰ ਜਿਹੜੀ ਸੈਰਗਾਹ, ਉਹ ਬਹੁਤ ਸ਼ਾਨਦਾਰ ਬਣੀ ਹੋਈ ਆ। ਆਹ ਦੇਖ ਲਓ, ਇੱਧਰਲੇ ਪਾਸੇ ਆ ਜਿਹੜੇ ਬੱਚਿਆਂ ਦੇ ਝੂਲੇ ਲੱਗੇ, ਹਾਂਜੀ, ਤੇ ਦੂਜੇ ਪਾਸੇ ਓਪਨ ਏਅਰ ਜਿੰਮ। ਇਸ ਵੇਲੇ ਨਾ ਇਹ ਜਿਹੜੀ ਜਗ੍ਹਾ ਨਾ ਹੁਣ ਅੰਮ੍ਰਿਤਸਰ ਸਮਾਰਟ ਸਿਟੀ ਲਿਮਟਿਡ ਦੇ ਮਤਲਬ ਰਾਹੀਂ ਸਾਰੀ ਇਹਦੀ ਦੇਖ ਰੇਖ ਹੁੰਦੀ ਆ। ਤੇ ਇਹਨਾਂ ਨੇ ਬਕਾਇਦਾ ਚੌਂਕੀਦਾਰ ਵੀ ਰੱਖਿਆ ਤੇ ਉਹ ਮਤਲਬ ਬੜੇ ਢੰਗ ਨਾਲ ਕਰਦਾ ਸੇਵਾ ਸਿੰਘ। ਤੇ ਆਹ ਨਾ ਇੱਥੇ ਹੀ ਜਨਰੇਟਰ ਹਾਊਸ ਦੇ ਦੂਸਰੀ ਸਾਈਡ ਤੋਂ ਅਸੀਂ ਲੰਘਣ ਡੇ ਹੁਣ। ਤੇ ਇੱਥੇ ਵੀ ਜਿਹੜੇ ਨਾ ਇਹਨਾਂ ਨੇ ਆਹ ਦਰਖਤ ਉਸੇ ਤਰ੍ਹਾਂ ਹੀ ਲਾਏ ਆ, ਕੁਛ ਪੁਰਾਣੇ ਆ, ਕੁਛ ਹੋਣ ਵਾਲੇ ਆ। ਹਾਂਜੀ, ਤੇ ਬਕਾਇਦਾ ਇਹਨਾਂ ਨੇ ਸਜਾ ਕੇ ਰੱਖੇ ਆ। ਤੇ ਸਾਰਾ ਜਿਹੜਾ ਪ੍ਰੋਜੈਕਟ ਆ ਅੰਮ੍ਰਿਤਸਰ ਸਮਾਰਟ ਸਿਟੀ ਲਿਮਟਿਡ ਦੇ ਅੰਡਰ ਆ ਤੇ ਥਾਂ ਥਾਂ ਤੇ ਇਹਨਾਂ ਨੇ ਆ ਬਹਿਣ ਵਾਸਤੇ ਜਿਹੜੀ ਜਗ੍ਹਾ ਬਣਾਈ ਹੋਈ ਆ ਤੇ ਬੂਟਿਆਂ ਦੇ ਥੱਲੇ ਵੀ ਜਿਹੜਾ ਨਾ ਉਹ ਲਿਖ ਕੇ ਇਹਨਾਂ ਨੇ ਲਾਏ ਉਹਨਾਂ ਦੇ ਨਾਂ ਆ, 1, 2, 3, 4, ਹਾਂਜੀ, ਸਾਰੀ ਗਿਣਤੀ ਲਿਖੀ ਆ। ਉਧਰ ਉਹ ਪੰਜਾਬੀ ਦੇ ਜਿਹੜੇ ਅੱਖਰ ਆ, ਉਹ ਵੀ ਬੱਚਿਆਂ ਲਈ ਲਿਖੇ ਆ ਵੀ ਪੜ੍ਹ ਲੈਣ। ਹਾਂਜੀ, ਤੇ ਆਹ ਪੰਛੀਆਂ ਦੇ ਘਰ ਵੀ ਨਾ ਇਹਨਾਂ ਬੜੇ ਵਧੀਆ ਲੱਕੜ ਦੇ ਬਣਾ ਕੇ ਤੇ ਆਹ ਵੇਖੋ ਦਰਖਤਾਂ ਨਾਲ ਟੰਗੇ ਆ। ਤੇ ਸਰਦੀ ਬੜੀ ਆ, ਲੋੜ ਵੀ ਆ ਵੀ ਇਹਨਾਂ ਦੀ। ਕੂੜੇਦਾਨ ਵੀ ਲਾ ਕੇ ਰੱਖੇ ਆ ਥਾਂ ਥਾਂ ਤੇ ਵੀ ਕੂੜਾ ਇੱਧਰ ਉੱਧਰ ਨਾ ਛੱਡਣ ਸੁੱਟਣ ਤੇ ਸਫਾਈ ਰੱਖਣ। ਫੁੱਲ ਸ਼ਾਨਦਾਰ ਲੱਗੇ ਆ ਜੀ ਲੱਗੇ। ਆਹ ਨੋਟਿਸ ਬੋਰਡ ਵੀ ਜਿਹੜਾ ਇਹਨਾਂ ਨੇ ਲਿਖ ਕੇ ਲਾਇਆ, ਕੁੱਤੇ ਜਿਹੜੇ ਆ ਉਹਨਾਂ ਨੂੰ ਮਨਾਹੀ ਕੀਤੀ ਇੱਥੇ ਲੈ ਕੇ ਆਉਣ ਦੀ, ਸ਼ਰਾਬ ਪੀਣਾ ਮਨ੍ਹਾ, 6 ਸਾਲ ਤੋਂ ਘੱਟ ਬੱਚਿਆਂ ਦਾ ਮਾਤਾ ਪਿਤਾ ਨਾਲ ਆਉਣ, ਇਹ ਸਾਰਿਆਂ ਤੇ ਲਿਖ ਕੇ ਲਾਇਆ। ਆਹ ਉਦਘਾਟਨੀ ਪੱਥਰ ਜਿਹੜਾ ਵਾ ਉਹ ਵੀ ਲੱਗਾ। ਆਹ ਪੁਰਾਣੇ ਨਾ ਬੋਹੜ ਤੇ ਪਿੱਪਲ ਦੇ ਦਰਖਤ ਸੀ, ਬਹੁਤ ਪੁਰਾਣੇ ਅਸੀਂ ਦੇਖੇ ਹੋਏ ਆ ਤੇ ਅੱਜ ਵੀ ਇਹਨਾਂ ਨੇ ਉਹਨੂੰ ਪ੍ਰੋਟੈਕਟ ਕੀਤਾ। ਵਧੀਆ ਗੱਲ ਆ ਕਿ ਲਿਖ ਕੇ ਲਾਇਆ ਨਾਲ, ਇੱਕ ਬੋਹੜ, ਇੱਕ ਪਿੱਪਲ। ਹਾਂਜੀ, ਤੇ ਇੱਧਰਲੇ ਪਾਸੇ ਆ ਬੋਹੜ ਆ, ਇਹਦੇ ਨਾਲ ਹੀ ਬਿਲਕੁਲ ਜੁੜਵਾਂ ਜਿਹੜਾ ਵਾ ਉਹ ਪਿੱਪਲ ਆ। ਤੇ ਆਹ ਅੱਗੇ ਨਹਿਰ ਵਗਦੀ, ਉੱਥੋਂ ਤੱਕ ਚੱਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ। ਆਹ ਨਹਿਰ ਦੇ ਨਾਲ ਨਾਲ ਫੁੱਲ ਬੂਟੇ ਲਾਏ ਆ, ਫੁੱਲ ਤੋੜਨਾ ਮਨ੍ਹਾ ਹੈ ਲਿਖਿਆ। ਤੇ ਆਹ ਨਾ ਇੱਕ ਛੋਟਾ ਜਿਹਾ ਪੁਲ ਰੱਖਿਆ ਹੈਗਾ ਵਾ, ਪੁਰਾਣਾ ਹੀ ਪੁਲ ਆ ਜਿਹੜਾ ਨਹਿਰ ਤੇ। ਮੈਂ ਇੱਥੋਂ ਤੁਹਾਨੂੰ ਨਹਿਰ ਦੀ ਵਿਖਾਨਾ। ਇਹ ਨਹਿਰ ਨਾ ਸ਼ਾਹਜਹਾਨ ਨੇ 1628 ਚ ਬਣਾਈ ਸੀ ਜੇ ਤੇ 6500 ਕਿਊਬਿਕ ਫੁੱਟ ਪਰ ਸੈਕਿੰਡ ਜਿਹੜੀ ਹੈ ਕੱਢਦੀ ਸੀ ਪਾਣੀ। ਤੇ ਇਹ ਸ਼ਾਹਜਹਾਨ ਦੇ ਜਿਹੜੇ ਬਾਗਾਂ ਨੂੰ ਸਿੰਚਣ ਵਾਸਤੇ ਨਾ ਉਹ ਇਹ ਕੰਮ ਲੈਂਦਾ ਰਿਹਾ। ਤੇ ਬਾਅਦ ਚ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਦੇ ਪੰਜ ਸਰੋਵਰਾਂ ਨੂੰ ਜਿਹੜੇ ਨਾ ਹੰਸਲੀ ਬਣਾ ਕੇ ਪਾਣੀ ਜਿਹੜਾ ਨਾ ਇੱਥੋਂ ਦਿੱਤਾ ਤੇ ਹੁਣ ਵੀ ਜਿਹੜਾ ਨਾ ਹੰਸਲੀ ਦਾ ਪਾਣੀ ਇੱਥੋਂ ਦਿੱਤਾ ਜਾ ਰਿਹਾ। ਤੇ ਆਹ taranwala pul ਆ, ਹਾਂਜੀ, ਤੇ ਨਹਿਰ ਹੁਣ ਚੱਲਦੀ ਆ, ਇੱਥੇ ਪੂਰੀ ਸਾਫ਼ ਸਫਾਈ ਆ। ਆਹ ਵੇਖ ਲਓ, ਉਹ ਚਲੇ ਗਿਆ ਲਿਫਾਫਾ। ਤੇ ਇਹ ਗੰਦ ਪਾਉਣ ਵਾਲੇ ਤੇ ਅਸੀਂ ਲੋਕ ਹੈਗੇ ਆ। ਹਾਂਜੀ, ਚੱਲਦੇ ਪਾਣੀ ਜਿਹਨੇ ਸੁੱਟਤਾ ਵੀਰ ਨੇ, ਹੁਣ ਖੜਦਾ ਤੇ ਮੈਂ ਇਹਨੂੰ ਪੁੱਛਦਾ ਵੀ ਕਿ ਚਲੋ ਤੁਹਾਨੂੰ ਮੈਂ ਖੜ੍ਹੇ ਪਾਣੀ 'ਚ ਵੀ ਦੱਸਾਂਗਾ ਵੀ ਇਹ ਕਿਵੇਂ ਪਏ ਰਹਿੰਦੇ ਆ ਤੇ ਰੂੜੀ ਦਾ ਇੱਕ ਰੂਪ ਧਾਰ ਲੈਂਦੇ ਆ। ਤੇ ਚਲੋ ਇਹ ਸਮਝ ਦੀ ਲੋੜ ਆ ਸਾਰਿਆਂ ਨੂੰ, ਸਫਾਈ ਜਿਹੜਾ ਰੱਖਣਾ ਆਪਣਾ ਫਰਜ਼ ਆ।
ਆਹ ਜੇ ਤੁਸੀਂ ਦੇਖੋਗੇ ਨਾ ਉੱਪਰ ਲਾਈਟਾਂ ਵੀ ਪੂਰੀਆਂ ਲਾਈਆਂ, ਤੇ ਇਹਦਾ ਨਜ਼ਾਰਾ ਵੀ ਤੁਹਾਨੂੰ ਮੈਂ ਦਿਖਾਊਂਗਾ ਜ਼ਰੂਰ, ਕਿਹੋ ਜਿਹਾ ਲੱਗਦਾ ਲਾਈਟ ਜਦੋਂ ਹੋ ਜਾਂਦੀ ਹੈ। ਲਓ ਜੀ, ਲਾਈਟਾਂ ਜਗ ਗਈਆਂ ਜੇ, ਤੇ ਮੈਂ ਕਿਹਾ ਇਹਦਾ ਕਲਿੱਪ ਵੀ ਤੁਹਾਨੂੰ ਨਾਲ ਸ਼ਾਮਲ ਕਰਕੇ ਜ਼ਰੂਰ ਵਿਖਾਵਾਂ। ਬੜਾ ਮਨਮੋਹਕ ਜਿਹੜਾ ਨਾ ਉਹ ਸਮਾਂ ਲੱਗਦਾ ਲਾਈਟਾਂ 'ਚ। ਆਹ ਜੀ ਬਿਜਲੀ ਘਰ ਜਿਹੜਾ ਅੰਮ੍ਰਿਤਸਰ ਨੂੰ ਸਪਲਾਈ ਕਰਦਾ ਰਿਹਾ ਜੇ, ਤੇ ਇਹਦੀ ਮੈਂ ਸਾਰੀ ਤੁਹਾਨੂੰ ਜਿਹੜੀ ਆ ਨਾ ਉਹ ਪੂਰੀ ਜਾਣਕਾਰੀ ਬਣਾ ਕੇ ਦੇ ਦਿੱਤੀ ਆ। ਤੇ ਮੇਰਾ ਖਿਆਲ ਆ ਅੰਮ੍ਰਿਤਸਰ 'ਚ ਬਹੁਤ ਜਣੇ ਹੋਣੇ ਆ ਇਹੋ ਜਿਹੇ ਜਿਨ੍ਹਾਂ ਨੂੰ ਮੇਰੇ ਖਿਆਲ ਆ ਇਹਦੇ ਬਾਰੇ ਪੂਰੀ ਜਾਣਕਾਰੀ ਸੀ ਨਹੀਂ, ਹੈ ਨਾ। ਅਸੀਂ ਵੀ ਇੱਥੋਂ ਲੰਘਦੇ ਰਹੇ ਹਾਂ ਪਹਿਲਾਂ, ਜਦੋਂ ਨਹੀਂ ਬਣਿਆ ਉਦੋਂ ਸਾਨੂੰ ਵੀ ਨਹੀਂ ਪਤਾ। ਤੇ ਇੱਕ ਨਾ ਵਿੱਚ ਸਵਾਲ ਇਹ ਹੁੰਦਾ ਵੀ ਅੰਮ੍ਰਿਤਸਰ 'ਚ ਰਹਿ ਕੇ ਆਪਾਂ ਕਿੰਨੀ ਕੁ ਜਾਣਕਾਰੀ ਰੱਖਦੇ ਹਾਂ, ਹਾਂਜੀ। ਤੇ ਆਪਾਂ ਨੂੰ ਮਤਲਬ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਹਰਿਮੰਦਰ ਸਾਹਿਬ ਪਹਿਲਾਂ ਬਣਿਆ ਜਾਂ ਅੰਮ੍ਰਿਤ ਸਰੋਵਰ ਪਹਿਲਾਂ ਬਣਿਆ, ਇਹ ਇੱਕ ਸਵਾਲ ਆ। ਇਹਦਾ ਜਵਾਬ ਤੁਸੀਂ ਕਮੈਂਟਾਂ 'ਚ ਦੇਣਾ ਜੇ ਵੀ ਅੰਮ੍ਰਿਤ ਸਰੋਵਰ ਦੀ ਇਮਾਰਤ ਦੀ ਉਸਾਰੀ ਪਹਿਲਾਂ ਗੁਰੂ ਸਾਹਿਬ ਨੇ ਕਰਾਈ ਜਾਂ ਜਿਹੜੀ ਆ ਅੰਦਰ ਜਿਹੜੀ ਆ ਹਰਿਮੰਦਰ ਸਾਹਿਬ ਦੇ ਇਮਾਰਤ ਦੀ ਪਹਿਲਾਂ ਕਰਾਈ। ਇਹ ਕਮੈਂਟਾਂ 'ਚ ਜ਼ਰੂਰ ਜਵਾਬ ਦਿਓ। ਬਾਕੀ ਵੀਰੋ, ਵੀਡੀਓ ਕੈਸੀ ਲੱਗੀ ਹੈ ਜ਼ਰੂਰ ਦੱਸਣਾ ਵਾ, ਤੇ ਅਗਲੇ ਵਲੌਗ 'ਚ ਆਪਾਂ ਮਿਲਾਂਗੇ ਸਾਰੇ ਫਿਰ ਇਸੇ ਤਰ੍ਹਾਂ ਹੀ ਕੋਈ ਨਵੀਂ ਚੀਜ਼ ਜਿਹੜੀ ਆ ਅੰਮ੍ਰਿਤਸਰ ਬਾਰੇ ਜਿਹੜੀ ਲੈ ਕੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।